ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਆ ਪਿੰਡ ਮਾੜੀ ਮੁਸਤਫਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਅੱਜ ਦੀ ਵੀਡੀਓ 'ਚ ਦੋਸਤੋ ਤੁਹਾਡੀ ਜ਼ਬਰਦਸਤ ਡਿਮਾਂਡ ਪੂਰੀ ਕਰਨੀ। ਕਈ ਭਰਾਵਾਂ ਦੇ ਫੋਨ ਆਏ ਸੀਗੇ ਵੀ ਤੋਕੜ ਗੱਭਣ ਮੱਝ ਕੋਈ ਹੋਵੇ ਤਾਂ ਜ਼ਰੂਰ ਦੱਸਿਓ। ਅੱਜ ਦੀ ਵੀਡੀਓ 'ਚ ਦੋਸਤੋ ਚੰਗੀ ਤੋਕੜ ਗੱਭਣ ਮੱਝ ਵਿਖਾ ਦੇਣੀ ਆ, ਸਾਰੀ ਡਿਟੇਲ ਬਾਈ ਤੋਂ ਲੈ ਲਾਂਗੇ। ਤੇ ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਜੁੜੇ ਆ ਉਹਨਾਂ ਨੂੰ ਰਿਕਵੈਸਟ ਆ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਵੀਡੀਓ ਬਣਾਉਣੀ ਹੋਵੇ ਮੇਰਾ ਨੰਬਰ 9592626951 ਇਹ 'ਤੇ ਕਨੈਕਟ ਕਰ ਸਕਦੇ ਆ। ਦੇਖ ਸਕਦੇ ਆ ਦੋਸਤੋ ਮਗਰ ਇਹਦੇ ਕੱਟਾ ਗਾ ਤੇ ਸਾਰੀ ਡਿਟੇਲ ਬਾਈ ਤੋਂ ਪੁੱਛ ਲੈਂਦੇ ਆ। ਆ ਜਾ ਜੀ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਨਾਮ ਦੱਸ ਦੇ ਬਈ।
ਸਲੀਮ।
ਠੀਕ ਆ, ਵਪਾਰ ਦਾ ਕੰਮ ਆ ਆਪਣਾ?
ਹਾਂ, ਵਪਾਰ ਮਾੜਾ ਮੋਟਾ ਕਰ ਲਈਦਾ, ਲਿਆ ਲੈ ਕੇ ਵੇਚੀ ਦੇ ਗੱਬਣ ਤੋਕੜਾਂ।
ਠੀਕ ਆ, ਠੀਕ ਆ। ਗੱਭਣ ਤੋਕੜੀ ਲਿਆਉਣੇ ਆ?
ਗੱਬਣ ਤੋਕੜ ਲਿਆਉਂਦੇ ਆ।
ਚੰਗੀ ਕੱਟੀ ਕੋਈ ਵੀ ਸ਼ੌਕੀਨ ਆ ਜਾਂਦੀ ਆ?
ਹਾਂ, ਆ ਜਾਂਦੀ, ਹੁਣ ਤਾਂ ਬਥੇਰੀਆਂ ਸ਼ੌਕੀਨ ਕੱਟੀਆਂ ਵਿੱਚ ਵੀ।
ਠੀਕ ਆ। ਜਿਹੜੀ ਆਪਣੀ ਇਹ ਮੱਝ ਆ ਕਿੰਨੇ ਟਾਈਮ ਦੀ ਗੱਭਣ?
ਇਹ 2.5 ਮਹੀਨੇ ਦੇ ਗੱਬਣ ਆ, ਮਗਰ ਕੱਟਾ ਇਹਦੇ।
ਠੀਕ ਆ। ਹੁਣ ਦੁੱਧ ਕਿੰਨਾ ਦਿੰਦੀ ਨੈਟ?
1 ਵੇਖ ਵੇਖ ਕਿਲੋ ਜੀ।
ਇੱਕ ਡੰਗ ਹੀ ਮਿਲਦੀ ਆ ਬਾਈ, ਦੁੱਧ ਹੈਗਾ 2 ਕਿਲੋ, ਢਾਈਆਂ ਦੇ ਚੈੱਕ ਪਾਸ ਮੱਝ।
ਇੱਕ ਜਾਣੀ ਕਿ ਥਣ ਪਾਸ ਕਰਾਉਂਦੀ ਆ ਹੁਣ ਤਾਂ।
ਬਸ ਥਣ ਪਾਸ ਕਰਾਉਂਦੀ, ਗਰੰਟੀ ਫੁੱਲ ਆ, ਗੱਬਣ ਹੈਗੀ।
ਠੀਕ ਆ। ਤੇ ਸੂਆ ਨੇ ਬਈ ਕਿੰਨਵੇਂ ਸੂਏ ਵਾਸਤੇ ਗੱਭਣ ਆ ਇਹ?
ਆ ਤੀਜੇ ਕੁ ਸੂਏ ਹੋ ਗਏ ਜਾਣੀ ਕਿ ਇਹ।
ਤੀਜੇ ਸੂਏ।
ਹਾਂ,
ਠੀਕ ਆ। ਤੋਰ ਦਈਏ। ਕੱਟਾ ਪੂਰਾ ਡਬਲ ਦੋਸਤੋ ਮਗਰ ਕੱਟਾ ਇਹਦੇ। ਸੂਈ ਨੂੰ ਤਾਂ ਹੋ ਗਏ ਹੋਣਗੇ ਇਹਨੂੰ 8-9 ਮਹੀਨੇ ਕਿ ਜ਼ਿਆਦਾ
8 7-8 ਮਹੀਨੇ
ਹੈਗਾ ਸੱਤਾਂ ਅੱਠਾਂ ਦਾ ਹੈਗਾ ਬਾਈ।
ਹੈਗਾ। ਕੱਟਾ ਡਬਲ ਆ ਨਾ, ਹਨਾ। ਦੇਖ ਸਕਦੇ ਦੋਸਤੋ ਕੱਦ ਕਾਠ ਠੀਕ ਆ, ਨਾ ਬਾਹਲੀ ਵੱਡੀ ਨਾ ਛੋਟੀ। ਬਾਈ ਦੇ ਹਿਸਾਬ ਨਾਲ ਕੱਦ ਦੀ ਜੱਜਮੈਂਟ ਕਰ ਲਿਓ। ਬਾਕੀ ਪਿੱਠ ਪੁੜਾ ਬਹੁਤ ਚੰਗਾ ਮੱਝ ਦਾ ਤੇ ਥਣ ਬਹੁਤ ਚੰਗਾ, ਚਾਰੇ ਥਣ ਗੈਪ 'ਚ ਨਿਖੜਵੇਂ ਲੱਗਿਆ। ਥਣ ਹੀ ਦੋਸਤੋ ਪਾਸ ਕਰਾਊਗੀ। ਹਵਾਨਾ ਜਿੰਨਾ ਵੀ ਕੱਢੂਗੀ ਦੋਸਤੋ ਮਗਰ ਨੂੰ ਪੱਧਰ ਕੱਢੂਗੀ। ਬਾਕੀ ਗਾਂਹ ਤੁਸੀਂ ਦੋਸਤੋ ਇਹਦੇ ਤੋਂ ਬੱਚੇ ਚੰਗੇ ਨੀਲੀ ਰਾਵੀ ਦੇ ਪਵਾ ਸਕਦੇ ਚਾਹੋਗੇ। ਆਪ ਗ੍ਰੇਡਡ ਆ, ਨਿਸ਼ਾਨੀਆਂ ਇਹਦੇ ਦੋਸਤੋ ਬਹੁਤ ਵਧੀਆ, ਮਾਰਕਿੰਗ ਪੂਰੀ ਜਾਇਜ਼ ਜਾਇਜ਼ ਆ। ਦੇਖ ਸਕਦੇ ਆ ਚੰਗੀ ਮੱਝ ਆ ਦੋਸਤੋ, ਜ਼ਰੂਰ ਕਨੈਕਟ ਕਰ ਲਿਓ। ਤੇ ਬਾਕੀ ਬਾਈ ਤੋਂ ਮੁੱਲ ਕਵਾਂਗੇ ਬਈ ਜਾਇਜ਼ ਹੀ ਕਰੂਗਾ ਜਿੰਨਾ ਵੀ ਹੋਇਆ। ਦੇਖ ਸਕਦੇ ਆ ਦੋਸਤੋ।
ਤੇ ਮਗਰ ਕੱਟਾ ਵੀ ਨਾਲ ਹੀ ਦੇ ਦਾਂਗੇ ਚੱਲ ਯਾਰ।
ਠੀਕ ਆ, ਦੇਖ ਸਕਦੇ ਆ ਦੋਸਤੋ। ਤੇ ਬਈ ਮੁੱਲ ਇਹਦਾ ਜਮਾਂ ਜਾਇਜ਼ ਆ
ਮੁੱਲ ਤਾਂ ਕਰ ਨੂੰ 72 ਕਰ ਲਈ, 70 ਕਰ ਲਈ, 65,000 ਦੀ ਮੈਂ ਦੇ ਦਾਂਗੇ ਯਾਰ।
65,000 ਦੀ।
ਹਾਂਜੀ,
ਜਾਣੀ ਕਿ ਫਿਕਸ ਹੀ ਆ।
ਫੈਕਸੀ ਦਾ ਮਾਨ ਤਾਨ ਕਰ ਦਾਂਗੇ ਵਿੱਚੋਂ 1500 ਜਿਹੜਾ ਹੋਇਆ ਜਿਹੜਾ।
ਠੀਕ ਆ।
ਐਂਡ ਹੈ ਬਸ, 65 ਦੀ ਛੱਡਣੀ ਹੈ ਜਣੇ ਕੀ।
65 ਦੀ ਛੱਡਣੀ ਆ।
ਮੁੱਲ 70 ਆ, 65 ਦੀ ਦੇਣੀ ਹੈ।
ਠੀਕ ਆ, ਠੀਕ ਆ। ਦੋਸਤੋ, ਬਾਈਆਂ ਦਾ 65,000 ਦੀ ਦੇ ਦਾਂਗੇ, ਵਿੱਚੋਂ ਮਾੜਾ ਮੋਟ ਕਰ ਦਾਂਗੇ ਹੋਰ ਮਾਨਤਾਨ।
ਮਾਨ ਤਾਨ ਕਰ ਦਾਂਗੇ ਵਿੱਚੋਂ ਯਾਰ।
ਮਾਨਤਾਨ ਹੀ ਬਾਈਆਂ ਦਾ ਹੋਊਗਾ। ਮੁੱਲ ਤਾਂ ਦਾ ਸੀਗਾ 70,000, ਮੈਂ ਕਹਿ ਕੇ ਇਹਨੂੰ ਬਾਈ ਨੂੰ ਮੈਂ ਕਿਹਾ ਵੀ ਦੇਣ ਲੈਣ ਵਾਲੀ ਗੱਲ ਦੱਸ ਦੇ। ਤੇ ਫੋਨ ਨੰਬਰ ਆਪਣਾ ਬਾਈ?
98727 91369।
ਹਾਂ ਬਾਈ। ਇੱਕ ਵਾਰੀ ਹੋਰ ਬੋਲ ਦੇ।
98727 91369।
ਦੋਸਤੋ, ਇਹ ਨੰਬਰ ਆ, ਇਹ ਨੰਬਰ 'ਤੇ ਕਨੈਕਟ ਕਰ ਲਿਓ। ਵੀਡੀਓ ਜਿੰਨੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਸਾਰਿਆਂ ਅੱਗੇ ਜ਼ਰੂਰ ਰਿਕੁਐਸਟ ਆ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਚੋਣ ਵਾਲੀ ਆ ਦੋਸਤੋ, ਹੁਣ ਇਹਦੀ ਚਵਾਈ ਹੋਣ ਵਾਲੀ ਆ। ਥਣ ਬਹੁਤ ਚੰਗਾ ਹੈਗਾ ਤੇ ਬਾਕੀ ਧਾਰ ਦੋਸਤੋ ਇਹਦੀ ਜਮਾਂ ਗੰਨੇ ਵਰਗੀ ਹੋਊਗੀ, ਪੋਲੀ ਧਾਰ।
ਧਾਰ ਪੋਲੀ ਪੂਰੀ।
ਮਾਰ ਦੇਗਾ ਧਾਰਾਂ?
ਧਾਰਾਂ ਮਾਰ ਦਿੰਦੇ ਆ।
ਮਾਰ ਦੇ,
ਲਿਆ।
ਮਾਰ ਦੇ ਮਾੜਾ ਜਿਹਾ।
ਰਾਤ ਨੂੰ ਗਈ ਜਵਾਬ।
ਦੇਖ ਸਕਦੇ ਦੋਸਤੋ। ਬਾਕੀ ਤਾਂ ਇਹ ਦੋਸਤੋ ਹੁਣ ਦੁੱਧੋਂ ਛੱਡਣ ਵਾਲ ਕੋਈ ਆ, ਕਿਉਂਕਿ ਇਹ ਅਫਸਰ ਝੋਟੀਆਂ ਦੇ ਹਿਸਾਬ ਨਾਲ ਹੀ ਤੁਸੀਂ ਗੱਭਣ ਕਰਕੇ ਲੈ ਸਕਦੇ ਆ ਇਹਨੂੰ, ਕਿਉਂਕਿ ਸੂਈ ਜ਼ਿਆਦਾ ਟਾਈਮ ਦੀ ਆ। ਤੇ ਹੁਣ ਬਾਕੀ ਬਈ ਕਰਾਂ ਦੋਸਤੋ ਉੱਪਰੇ ਥਾਂ ਆ ਕੇ ਵੀ ਪਸ਼ੂ ਕਰਦਾ ਹੀ ਹੈ। ਧਾਰ ਧੂਰ ਤਾਂ ਤੁਸੀਂ ਬੇਫਿਕਰ ਹੋ, ਬਾਅਦ ਛੱਡ ਦੇ ਯਾਰ, ਪੂਰੀ ਧਾਰ ਪੋਲੀ ਹੋਊਗੀ ਗੰਨੇ ਵਰਗੀ।
ਧਾਰ ਪੋਲੀ ਆ ਪੂਰੀ ਯਾਰ, ਆਪਾਂ ਕਹਿੰਦਾ।
ਵੀਡੀਓ ਜਿੰਨੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰਿਓ, ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਵੀਡੀਓ ਦੇਖਣ ਲਈ ਤਹਿ ਦਿਲੋਂ ਸਾਰੇ ਵੀਰਾਂ ਦਾ ਧੰਨਵਾਦ।